Audio Jungle.
ਆਪਣਾ ਨਾਮ ਸੰਦੀਪ ਸਿੰਘ ਮੰਡੇਰੀ।
ਜੀ ਸਰ, ਤੇ ਜਿਹੜੇ ਤੁਸੀਂ ਇਹ ਕਾਗਜ਼ੇ ਚੱਕੀ ਫਿਰਦੇ ਹੋ ਲੋਕ ਸਭਾ ਚੋਣਾਂ ਦੇ, ਜਦ ਕਿ ਇਸ ਉਮਰ ਦੇ ਵਿੱਚ ਬੱਚੇ ਲਈ ਕਿਤਾਬਾਂ ਹੋਣੀਆਂ ਚਾਹੀਦੀਆਂ ਨੇ, ਇਸ ਦਾ ਵਜ੍ਹਾ?
ਹਾਂਜੀ। ਹਾਂਜੀ। ਇਹ ਇਸ ਦੀ ਵਜ੍ਹਾ ਇਹ ਹੈ ਜੀ, ਮਤਲਬ ਮੈਂ ਨਾਲ ਨਾਲ ਸਟੱਡੀ ਵੀ ਕਰਦਾ ਜੀ। ਇਸ ਟਾਈਮ ਪਲੱਸ 1 ਦੇ ਕਲਾਸ ਵਿੱਚ ਹਾਂ ਜੀ ਅਤੇ ਨਾਲ ਨਾਲ ਸਟੱਡੀ ਕਰਦਾ। ਜਿਹੜਾ ਆਪਣਾ ਵਿਹਲਾ ਸਮਾਂ ਜੀ, ਜਿਵੇਂ ਜੀ ਹੋਰ ਬੱਚੇ ਕੋਈ ਗੇਮ ਕਰਦਾ ਜੀ, ਕੋਈ ਫਿਲਮਾਂ ਦੇਖਣ ਜਾਂਦਾ, ਕੋਈ ਕੁਝ ਵੀ ਕਰਦਾ ਜੀ, ਆਪਾਂ ਆਪਣਾ ਵਿਹਲਾ ਸਮਾਂ ਜੀ ਸਾਰਾ ਹੀ ਇੱਧਰ, ਮਤਲਬ ਇੱਕ ਤਰ੍ਹਾਂ ਮੈਂ ਇਹਨਾਂ ਨੂੰ ਆਪਦਾ ਜਨਰਲ ਨੌਲੇਜ ਦਾ ਬੇਸ ਲੈ ਕੇ ਚੱਲਦਾ ਜੀ। ਮਤਲਬ ਮੈਂ ਜੀ ਸਾਰਾ ਵਿਹਲਾ ਸਮਾਂ ਹੀ ਇੱਧਰ ਸਪੈਂਡ ਕਰਦਾ ਜੀ, ਮੈਂ ਹੋਰ ਕੋਈ ਮਤਲਬ ਇਹ ਤੋਂ ਵਗੈਰਾ ਕੰਮ ਨਹੀਂ ਕਰਦਾ ਜੀ।
ਸਾਨੂੰ ਇਹ ਤੋਂ ਪ੍ਰਭਾਵਿਤ ਕਿੱਥੋਂ ਮਿਲੇ ਹੋਣ ਨੂੰ ਮਿਲਿਆ ਜੀ?
ਮੈਨੂੰ ਮਤਲਬ ਇਹ ਤੋਂ ਪ੍ਰਭਾਵਿਤ ਜਦ ਹੀ ਆਪਣੇ ਇਲੈਕਸ਼ਨ ਸੀਗੇ 2000 ਲੋਕ ਸਭਾ ਦੀ, ਮੈਂ ਉਦੋਂ ਤੋਂ ਮਤਲਬ ਨਿਊਜ਼ਪੇਪਰ ਪੜ੍ਹਨ ਲੱਗਿਆ ਜੀ ਅਤੇ ਉਸ ਤੋਂ ਬਾਅਦ ਮੈਂ ਫਿਰ ਹੌਲੀ ਹੌਲੀ ਪੋਲੀਟੀਸ਼ੀਨਾਂ ਬਾਰੇ ਦੇਖਣ ਲੱਗਿਆ ਵੀ ਕਿਹੜਾ ਪੋਲੀਟੀਸ਼ਨ ਕਿਵੇਂ ਜੀ। ਤਾਂ ਜੀ ਫਿਰ ਮੈਨੂੰ ਜੀ ਹੌਲੀ ਹੌਲੀ ਮਤਲਬ ਸੁਖਪਾਲ ਸਿੰਘ ਖਹਿਰਾ ਮੈਨੂੰ ਮਤਲਬ ਵਧੀਆ ਲੱਗੇ ਜੀ। ਤਾਂ ਫਿਰ ਉਹ ਤੋਂ ਬਾਅਦ ਹੀ 2017 ਵਿੱਚ ਜਦੋਂ ਵਿਧਾਇਕ ਚੁਣੇ ਗਏ ਜੀ ਭੁਲੱਥ ਹਲਕੇ ਤੋਂ ਜੀ, ਫਿਰ ਉਹ ਲੀਡਰ ਆਫ ਆਪੋਜੀਸ਼ਨ, ਤਾਂ ਮੈਂ ਉਹਨਾਂ ਦਾ ਹੋਰ ਜ਼ਿਆਦਾ ਫੈਨ ਹੋ ਗਿਆ ਜੀ। ਜਦੋਂ ਮਤਲਬ ਮੈਂ ਉਹਨਾਂ ਦੀਆਂ ਵਿਧਾਨ ਸਭਾ ਸੈਸ਼ਨਾਂ ਦੌਰਾਨ ਹੀ ਸਪੀਚਿਸ ਦੇਖੀਆਂ ਜੀ, ਮਤਲਬ ਗੌਰਮੈਂਟ ਦੇ ਖਿਲਾਫ, ਕਾਂਗਰਸ ਦੇ ਖਿਲਾਫ, ਮਤਲਬ ਮੈਂ ਜਦ ਵੇਖਿਆ ਜੀ, ਉਹ ਬਹੁਤ ਜ਼ਿਆਦਾ ਡਟ ਕੇ ਬੋਲਦੇ ਸੀ, ਮਤਲਬ ਬਿਲਕੁਲ ਘੇਰ ਲੈਂਦੇ ਸੀ ਹਰੇਕ ਮੁੱਦੇ 'ਤੇ ਜੀ। ਮੈਂ ਉਹ ਤੋਂ ਹੀ
ਲੋਕ ਜ਼ਿਆਦਾਤਰ ਸੁਖਵੀਰ ਜਾਂ ਮਜੀਠੀਆ ਜਾਂ ਕੈਪਟਨ ਪਰਿਵਾਰ ਨਾਲ ਫੋਟੋ ਖਿਚਾਉਣਾ ਜ਼ਿਆਦਾ ਪਸੰਦ ਕਰਦੇ ਨੇ, ਫਿਰ ਤੁਹਾਨੂੰ ਸੁਖਪਾਲ ਖਹਿਰਾ ਚ ਇਹੋ ਜਿਹੀ ਕੀ ਵਧੀਆ ਲੱਗਿਆ ਵੀ ਜਿਹੜਾ ਤੁਸੀਂ ਉਹਨਾਂ ਨਾਲ ਜੁੜੇ ਹੋ?
ਮੈਨੂੰ ਜੀ ਸੁਖਪਾਲ ਸਿੰਘ ਖਹਿਰਾ ਦੇ ਮਤਲਬ ਜਿਹੜੇ ਇਹ ਮਤਲਬ ਸੁਖਪਾਲ ਸਿੰਘ ਖਹਿਰਾ ਲੋਕਾਂ ਦੇ ਹਿੱਤਾਂ ਲਈ ਲੜਦੇ ਨੇ, ਮੈਨੂੰ ਇਹਨਾਂ ਦੇ ਮੈਂ ਉਹਨੂੰ ਦੇਖ ਕੇ ਪ੍ਰਭਾਵਿਤ ਹੋਇਆ ਜੀ। ਮੈਂ ਕੋਈ ਫੋਟੋਆਂ ਫਾਟੋਆਂ ਖਿਚਾਉਣਾ ਪਸੰਦ ਨਹੀਂ ਕਰਦਾ ਜੀ ਇੰਨਾ।
ਇੱਕ ਇਹ ਤੁਹਾਡੇ ਹੱਥ ਦੇ ਵਿੱਚ ਕੀ ਚੀਜ਼ ਹੈ ਜੀ?
ਇਹ ਮੇਰੇ ਹੱਥ 'ਚ ਮਤਲਬ ਇਹ ਮੇਰਾ ਜੀ ਸਾਰਾ, ਮੈਂ ਇਹਨੂੰ ਇੱਕ ਤਰ੍ਹਾਂ ਪੋਲੀਟੀਕਲ ਸਿਸਟਮ ਕਹੂੰਗਾ ਜੀ। ਮਤਲਬ ਮੈਂ ਇਹਦੇ ਵਿੱਚ ਸਾਰਾ, ਮੈਂ ਇਹਨੂੰ ਹਰ ਟਾਈਮ ਜਿੱਥੇ ਵੀ ਜਾਂਦਾ ਜੀ ਨਾਲ ਲੈ ਕੇ ਜਾਂਦਾ ਜੀ। ਅਤੇ ਮੈਂ ਇਹਦੇ ਵਿੱਚ ਇਕੱਲੀ ਇਕੱਲੀ ਜਿਹੜੀ ਵੀ ਪੋਲੀਟੀਕਲ ਸਿਸਟਮ ਨਾਲ ਰਿਲੇਟਡ ਚੀਜ਼ ਹੈ ਜਿਹੜੀ ਮੈਨੂੰ ਠੀਕ ਲੱਗਦੀ ਹੈ, ਮੈਂ ਨੋਟ ਵੀ ਕਰਦਾ ਜੀ ਨੋਟਬੁੱਕ 'ਚ ਅਤੇ ਮੈਂ ਕੱਟ ਕੇ ਪੇਸਟ ਵੀ ਕਰ ਲੈਣਾ ਜੀ।
ਪੜ੍ਹਾਈ ਲਈ ਕਿੰਨਾ ਕੁ ਟਾਈਮ ਦਿੰਦੇ ਹੋ ਇਸ ਚੀਜ਼ ਦੇ ਬਾਅਦ?
ਮਤਲਬ ਮੈਂ ਪੜ੍ਹਾਈ ਨੂੰ ਜੀ ਪੂਰਾ ਮਤਲਬ ਜਿੰਨਾ ਚਿਰ ਮੇਰੇ ਤੋਂ ਜੀ ਪੜ੍ਹਾਈ ਮਤਲਬ ਪੂਰੀ ਨਾ ਉਨਾ ਚਿਰ ਕਰਦਾ ਜੀ, ਅਤੇ ਉਹ ਤੋਂ ਬਾਅਦ ਮਤਲਬ ਮੈਂ ਦੇਰ ਰਾਤ ਤੱਕ ਵੀ ਇਹਦੇ 'ਤੇ ਹੀ ਪੂਰਾ ਸਮਾਂ ਦਿੰਦਾ ਜੀ।
ਸੁਖਪਾਲ ਖਹਿਰਾ ਜੀ ਨੂੰ ਕਦੇ ਮਿਲੇ ਹੋ?
ਨਾ ਜੀ, ਮੈਂ ਇਸ ਤੋਂ ਪਹਿਲਾਂ ਕਦੇ ਨਹੀਂ ਮਿਲਿਆ ਜੀ।
ਕਦੇ ਕੋਸ਼ਿਸ਼ ਕਰੀ ਮਿਲਣ ਦੀ?
ਮੈਂ ਆਹ ਮਤਲਬ ਹੁਣ ਮੇਰੀ ਕੋਸ਼ਿਸ਼ ਸੀਗੀ, ਮੈਂ ਥੋੜ੍ਹੇ ਦਿਨ ਪਹਿਲਾਂ ਹੀ ਹਾਲੇ ਹਰਪ੍ਰੀਤ ਸਿੰਘ ਬਾਜਵਾ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਪੰਜਾਬ ਏਕਤਾ ਪਾਰਟੀ ਦੇ, ਉਹਨਾਂ ਨਾਲ WhatsApp 'ਤੇ ਕੰਟੈਕਟ ਕੀਤਾ ਸੀਗਾ ਜੀ।
ਫਿਰ ਉਹ ਤੁਹਾਨੂੰ ਉਹਨਾਂ ਨੇ ਕੀ ਜਵਾਬ ਦਿੱਤਾ ਜੀ?
ਮੈਂ ਉਹਨਾਂ ਨੂੰ ਕਿਹਾ ਸੀਗਾ ਜੀ ਵੀ ਮਤਲਬ ਮੈਂ ਤੁਹਾਡੇ ਨਾਲ ਮੁਲਾਕਾਤ ਕਰ ਰਿਹਾ, ਉਹ ਕਹਿੰਦੇ ਜੀ ਬਿਲਕੁਲ ਹੀ, ਕਹਿੰਦੇ ਮਿਲਾਂਗੇ ਜੀ।
ਤੁਸੀਂ ਸਿੱਧਾ ਖਹਿਰਾ ਜੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਹੈਗੀ?
ਕਿਵੇਂ ਜੀ?
ਵੀ ਖਹਿਰਾ ਸਾਹਿਬ ਨੂੰ ਮਿਲਣ ਦੀ ਆਪ ਕੋਸ਼ਿਸ਼ ਕਰਨਾ, ਫੋਨ ਤੇ ਉਹਨਾਂ ਨਾਲ ਮਿਲਣਾ ਗਿਲਣ ਵਾਸਤੇ।
ਨਾ ਜੀ, ਮਤਲਬ ਮੈਂ ਸੋਚਿਆ ਜੀ, ਮਤਲਬ ਵੀ ਮੈਂ ਫਿਰ ਸਟੱਡੀ ਕਰਦਾ ਜੀ ਨਾ ਜੀ, ਤਾਂ ਕਰਕੇ ਮੈਂ ਸੋਚਿਆ ਵੀ ਮਤਲਬ ਵੀ ਪਹਿਲਾਂ ਮੈਂ ਮਤਲਬ ਵੀ ਆਪਣੇ ਜਿਹੜੇ ਇਲਾਕੇ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਹੀ ਮਿਲੀਏ ਜੀ।
ਐਜੂਕੇਸ਼ਨ ਚੱਲ ਰਹੀ ਹੈ ਜੀ ਤੁਹਾਡੀ ਨਾਲ ਨਾਲ?
ਹਾਂ ਜੀ ਬਿਲਕੁਲ, ਮੈਂ ਅੱਜ ਮੇਰਾ ਫਸਟ ਡੇ ਸੀਗਾ ਜੀ ਸਕੂਲ ਪਲੱਸ 1 ਦੇ ਵਿੱਚ ਜੀ। ਹਾਂ।
Audio Jungle.